ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾੜਾ ਸਾਹਿਬ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਆਪਾਂ ਕਨਫਰਮ ਕਰ ਦਿੰਦੇ ਹਾਂ ਤੁਹਾਨੂੰ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਪਲੀਜ਼ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਆਪਾਂ ਸਿਰਫ ਆਨਲਾਈਨ ਪੇਮੈਂਟ ਕਰਵਾ ਕੇ ਕਰਵਾਉਂਦੇ ਆਂਗੇ। ਜਿਹੜੀਆਂ ਮੇਰੀਆਂ ਭੈਣਾਂ ਨੇ ਆਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਹੁੰਦਾ, ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ, ਮੈਸੇਜ ਕਰ ਸਕਦੇ ਹੋ WhatsApp ਤੇ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋਗੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਕਾਟਨ ਦੁਪੱਟੇ ਨਾਲ ਸੂਟ। ਕਾਟਨ ਦੁਪੱਟਾ ਇਹ ਨਿਊ ਸਟਾਫ ਆਇਆਗਾ, ਮਸਲੀਨ ਦੀ ਤਰ੍ਹਾਂ ਲਾਈਨਿੰਗ ਵਾਲੀ ਕਾਟਨ ਆਗੀ। ਹੰਡਰਡ ਪਰਸੈਂਟ ਕਾਟਨ ਨਹੀਂ ਹੈਗੀ, ਆਪਾਂ ਪਹਿਲਾਂ ਤੁਹਾਨੂੰ ਕਨਫਰਮ ਕਰ ਦਿੰਨੇ ਆਂਗੇ। ਜੋ ਜਿੱਦਾਂ ਦਾ ਸਟਾਫ ਹੁੰਦਾ ਆਪਾਂ ਵੀਡੀਓ 'ਚ ਪਹਿਲਾਂ ਕਨਫਰਮ ਕਰਦੇ ਹੁੰਨੇ ਆਂਗੇ। ਕਲਰ ਹੈਗਾ ਇਹ ਰਾਣੀ ਜਿਹਾ ਸ਼ੇਡ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਰਾਣੀ ਤੇ ਸਕਿਨ ਜਿਹੇ ਦਾ ਕਲਰ ਕੰਬੀਨੇਸ਼ਨ ਹੈਗਾ, ਗ੍ਰੇ ਸਕਿਨ ਜਿਹਾ, ਅਲੱਗ-ਅਲੱਗ ਜਿਹੀ ਦੀ ਡਿਜ਼ਾਈਨਿੰਗ ਹੈਗੀ ਇਹਦੇ ਵਿੱਚ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ। ਬੈਕ ਤੇ ਫਰੰਟ ਇਹਦੀ ਸੇਮ ਮਿਲੂਗੀ ਤੁਹਾਨੂੰ। ਕਾਟਨ ਬਹੁਤ ਜ਼ਿਆਦਾ ਸੋਹਣੀ ਹੈਗੀ ਇਹ, ਬਿਲਕੁਲ ਖਰਾਬ ਹੋਣ ਵਾਲਾ ਸਟੱਫ ਨਹੀਂ ਹੈਗਾ, ਪ੍ਰੈਸ ਦੀ ਨੀਡ ਨਹੀਂ ਹੈਗੀ ਇਹਨੂੰ, ਜਿੱਦਾਂ ਤੁਸੀਂ ਮਰਜ਼ੀ ਪਾਈ ਜਾਇਓ। ਆਹ ਵਾਲੀ ਇਹਦੇ ਨਾਲ ਪਲੇਨ ਬਾਟਮ ਰੱਖੀ ਹੋਈ ਹੈਗੀ। ਆਹ ਵਾਲਾ ਇਹਦੇ ਨਾਲ ਮਸਲੀਨ ਕਾਟਨ ਦਾ ਹੀ ਦੁਪੱਟਾ ਗਾ। ਇਹਨਾਂ ਦੀ ਇਹਦੀ ਸਟੱਫ ਦੀ ਨਾ ਕਾਟਨ ਨਾਲੋਂ ਲਾਈਫ ਜ਼ਿਆਦਾ ਹੁੰਦੀ ਆ, ਵੱਧ ਚੱਲਦਾ ਇਹ ਕਾਟਨ ਨਾਲੋਂ। ਕਾਟਨ ਦੀ ਫਿਰ ਵੀ ਥੋੜ੍ਹੀ ਜਿਹੀ ਲਾਈਫ ਘੱਟ ਹੁੰਦੀ ਆ ਕਿ ਜਲਦੀ ਫਟ ਜਾਂਦੀ ਆ ਗਰਮੀ 'ਚ। ਆਹ ਵਾਲਾ ਦੁਪੱਟਾ ਗਾ ਇਹਦਾ। ਰੇਟ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਕੋਈ ਵੀ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਅਗਲਾ ਕਲਰ ਹੈਗਾ ਇਹਦੇ ਵਿੱਚ ਫਰੋਜੀ। ਡਿਜ਼ਾਈਨਿੰਗ ਸਾਰਿਆਂ ਦੀ ਸੇਮ ਆ, ਆਪਾਂ ਸਾਰੇ ਪੀਸ ਨਹੀਂ ਤੁਹਾਨੂੰ ਖੋਲ ਕੇ ਦਿਖਾਉਣੇ ਹੈਗੇ, ਕਲਰ ਦਿਖਾ ਦਿੰਨੇ ਆ, ਕਲਰ ਸ਼ੋਅ ਕਰ ਦਿੰਨੇ ਆ ਤੁਹਾਨੂੰ। ਫਰੋਜੀ ਜਿਹੇ ਕਲਰ ਦਾ ਸੂਟ ਹੈਗਾ ਇਹ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ ਤੇ ਆਹ ਵਾਲਾ ਇਹਦੇ ਨਾਲ ਦੁਪੱਟਾ ਗਾ। ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ ਤੁਹਾਨੂੰ। ਅਗਲਾ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲੇ ਗ੍ਰੇ, ਗ੍ਰੇ ਕਲਰ ਦਾ ਸੂਟ ਅਗਲਾ। ਚਾਰ ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ। ਕੋਈ ਵੀ ਕਲਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਰੇਟ ਸੂਟਾਂ ਦਾ ਅੱਠ ਸੌ ਰਹਿਣ ਵਾਲਾ ਗਾ।
ਸ਼ਿਪਿੰਗ ਫ੍ਰੀ ਹੋਊਗੀ। ਆਹ ਵਾਲੀ ਇਹਦੇ ਨਾਲ ਬਾਟਮ ਰਹਿਣ ਵਾਲੀ ਆ ਗ੍ਰੇ ਕਲਰ ਦੀ, ਤੇ ਆਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਗਾ। ਲਾਸਟ ਕਲਰ ਆਪਣੇ ਕੋਲੇ ਹੈਗਾ ਇਹਦੇ ਵਿੱਚ ਮਸਟਰਡ। ਆਹ ਵਾਲੇ ਕਲਰ ਨੇ ਆਪਣੇ ਕੋਲੇ ਇਹਦੇ ਵਿੱਚ ਚਾਰ, ਇੱਕ ਰਾਣੀ ਸ਼ੇਡ ਆ, ਇੱਕ ਗ੍ਰੇ ਕਲਰ ਹੈਗਾ, ਇੱਕ ਫਰੋਜੀ ਆ ਤੇ ਇੱਕ ਮਸਟਰਡ ਹੈਗਾ। ਇਹਨਾਂ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਅਗਲਾ ਕਲਰ ਹੈਗਾ ਆਪਣੇ ਕੋਲੇ ਔਰੰਜ ਜਿਹਾ ਸ਼ੇਡ ਹੈਗਾ, ਇਹ ਕੋਟੇ ਦੁਪੱਟੇ ਨਾਲ ਆ। ਇਹ ਵੀ ਬਹੁਤ ਜ਼ਿਆਦਾ ਸੋਹਣੀ ਕਾਟਨ ਆ ਗਈ ਆਪਣੇ ਕੋਲੇ, ਪਰ ਇਹ ਸਿੰਗਲ ਪੀਸ ਹੀ ਰਹਿ ਗਿਆ ਗਾ। ਕਾਫੀ ਦਿਨ ਹੋ ਗਏ ਕਲੈਕਸ਼ਨ ਆਈ ਨੂੰ, ਵੀਡੀਓ ਲਾਉਣ ਦਾ ਟਾਈਮ ਹੀ ਨਹੀਂ ਲੱਗਿਆ, ਆਫਲਾਈਨ ਹੀ ਸੇਲ ਹੋ ਗਏ ਨੇ ਸਾਰੇ ਪੀਸ। ਇਹਦੇ ਨਾਲ ਵੀ ਪਲੇਨ ਬਾਟਮ ਆ ਗਈ। ਕਾਟਨ ਸਾਰਿਆਂ ਦੀ ਵਧੀਆ ਹੋਊਗੀ, ਬਹੁਤ ਜ਼ਿਆਦਾ ਵਧੀਆ ਹੋਊਗੀ, ਪਰ ਹੰਡਰਡ ਪਰਸੈਂਟ ਕਾਟਨ ਨਹੀਂ ਹੋਣੀ ਜੋ ਆਪਾਂ ਵੀਡੀਓ ਲਾਵਾਂਗੇ। ਇਹਦੇ ਨਾਲ ਆਹ ਵਾਲਾ ਕੋਟੇ ਦਾ ਦੁਪੱਟਾ ਗਾ। ਸਟੱਫ ਖਰਾਬ ਹੋਣ ਵਾਲਾ ਸਟੱਫ ਕੋਈ ਨਹੀਂ ਹੋਊਗਾ, ਐਦਾਂ ਨਹੀਂ ਹੋਊਗਾ ਵੀ ਤੁਸੀਂ ਮੰਗਵਾਵੋਗੇ ਤੁਹਾਡਾ ਵਧੀਆ ਨਹੀਂ ਨਿਕਲਣਾ ਸੂਟ, ਅਫੈਕਟਡ ਪੀਸ ਨਿਕਲ ਜੂ। ਬਿਲਕੁਲ ਫਰੈਸ਼ ਪੀਸ ਹੋਣਗੇ, ਜਿੱਦਾਂ ਮਰਜ਼ੀ ਤੁਸੀਂ ਟੈਨਸ਼ਨ ਫ੍ਰੀ ਸਾਨੂੰ ਆਰਡਰ ਦੇ ਸਕਦੇ ਹੋਗੇ। ਅਗਲੇ ਕਲਰ ਵੀ ਹੈਗੇ ਨੇ ਆਪਣੇ ਕੋਲ ਕਾਟਨ ਦੁਪੱਟੇ ਨਾਲ ਹੀ, ਐਦਾਂ ਦੇ ਪੀਸ ਰਹਿਣਗੇ ਅਗਲੇ ਜਿਹੜੇ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂਗੇ। ਪਹਿਲਾ ਕਲਰ ਹੈਗਾ ਆਪਣੇ ਕੋਲੇ ਪਿੰਕ। ਇਹਨਾਂ ਨੂੰ ਨਾ ਸੂਟਾਂ ਨੂੰ ਬਿਲਕੁਲ ਵੀ ਪ੍ਰੈਸ ਦੀ ਨੀਡ ਨਹੀਂ ਪੈਣੀ ਹੈਗੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇਹਨਾਂ ਦਾ, ਬਿਲਕੁਲ ਮਲਾਈ ਦੀ ਤਰ੍ਹਾਂ ਪਿਆ ਵਾ, ਇੰਨਾ ਜ਼ਿਆਦਾ ਸੌਫਟ ਸਟੱਫ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਬਾਕੀ ਤਾਂ ਜਦੋਂ ਕੱਪੜਾ ਹੱਥ 'ਚ ਆ ਜਾਂਦਾ ਉਦੋਂ ਹੀ ਪਤਾ ਲੱਗਦਾ ਹੈਗਾ। ਆਹ ਵਾਲੀ ਇਹਦੀ ਡਿਜ਼ਾਈਨਿੰਗ ਹੈਗੀ, ਬੈਕ ਤੇ ਫਰੰਟ ਇਹਨਾਂ ਦਾ ਸੇਮ ਹੈਗਾ। ਆਹ ਵਾਲੀ ਇਹਦੇ ਨਾਲ ਬਾਟਮ ਆ ਬਹੁਤ ਜ਼ਿਆਦਾ ਸੋਹਣੀ ਜੀ ਪਿੰਕ ਕਲਰ ਦੀ, ਤੇ ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਗਾ, ਮਸਲੀਨ ਕਾਟਨ ਦਾ ਦੁਪੱਟਾ ਗਾ, ਡਿਜ਼ਾਈਨਰ ਜਿਹਾ ਦੇਖ ਸਕਦੇ ਹੋ ਤੁਸੀਂ। ਆਹ ਵਾਲਾ ਇਹਦੇ ਨਾਲ ਡਿਜ਼ਾਈਨਰ ਪੀਸ ਦੁਪੱਟਾ ਗਾ, ਖੁੱਲੇ ਡੁੱਲੇ ਪੂਰੀ ਲੈਂਥ ਦੇ ਦੁਪੱਟੇ ਮਿਲਣਗੇ, ਪੂਰਾ ਪਨਾ ਹੋਊਗਾ ਦੁਪੱਟਿਆਂ ਦਾ। ਇਹਨਾਂ ਦਾ ਸਾਰੇ ਸੂਟਾਂ ਦਾ ਰੇਟ ਅੱਠ ਸੌ ਰਹਿਣ ਵਾਲਾ ਗਾ, ਜੋ ਅੱਜ ਆਪਾਂ ਵੀਡੀਓ ਦੇ ਵਿੱਚ ਲਗਾ ਰਹੇ ਹਾਂ। ਜਿਹੜਾ ਆਪਾਂ ਕੋਟੇ ਦੁਪੱਟੇ ਨਾਲ ਸੂਟ ਲਾਇਆ ਉਹਦਾ ਰੇਟ ਘੱਟ ਆ। ਇਹਦੇ ਵਿੱਚ ਵੀ ਤੁਹਾਨੂੰ ਚਾਰ ਤਿੰਨ ਕਲਰ ਮਿਲਣਗੇ, ਤਿੰਨ ਕਲਰ ਆਪਣੇ ਕੋਲ ਹੈਗੇ ਨੇ ਇਸ ਟਾਈਮ। ਪਿੰਕ ਕਲਰ ਆਪਾਂ ਦਿਖਾਤਾ ਤੁਹਾਨੂੰ, ਲਵੈਂਡਰ ਕਲਰ ਹੈਗਾ ਇਹਦੇ ਵਿੱਚ ਅਗਲਾ, ਅਗਲਾ ਕਲਰ ਹੈਗਾ ਆਪਣੇ ਕੋਲ ਇਹਦੇ ਵਿੱਚ ਲਾਈਟ ਫਰੋਜੀ ਜਿਹਾ। ਇਹਨਾਂ ਵਿੱਚ ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ WhatsApp ਤੇ ਕੰਟੈਕਟ ਸਾਨੂੰ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਤੁਹਾਡੀ ਚੁਆਇਸ ਆ ਗਈ, ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਆਹ ਵਾਲਾ ਲਵੈਂਡਰ ਕਲਰ ਦਾ ਸੂਟ ਹੈਗਾ, ਦੇਖ ਸਕਦੇ ਹੋ। ਪਲੇਨ ਬਾਟਮ ਰੱਖੀ ਹੋਈ ਆ ਇਹਦੇ ਨਾਲ ਤੇ ਪ੍ਰਿੰਟ ਦੁਪੱਟਾ ਰਹਿਣ ਵਾਲਾ ਵਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ, ਕਾਟਨ ਦੁਪੱਟੇ ਨਾਲ, ਸਾਰੀ ਕਾਟਨ ਮਸਲੀਨ ਦੇ ਦੁਪੱਟੇ ਨਾਲ, ਹੰਡਰਡ ਪਰਸੈਂਟ ਕਾਟਨ ਹੀ ਹੈਗੀ। ਹੰਡਰਡ ਪਰਸੈਂਟ ਕਾਟਨ ਉਹ ਸੀ ਜੋ ਆਪਾਂ ਪਹਿਲਾਂ ਵੀਡੀਓ ਲਾਈ ਸੀ, ਉਹ ਆਪਣੇ ਸਾਰੇ ਸੂਟ ਸੇਲ ਹੋ ਚੁੱਕੇ ਹੈਗੇ। ਨਿਊ ਲੈ ਕੇ ਆਵਾਂਗੇ ਕਲੈਕਸ਼ਨ, ਫੇਰ ਦੁਬਾਰੇ ਲਾਵਾਂਗੇ ਵੀਡੀਓ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਅੱਠ ਸੌ ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ ਗਾ, ਸ਼ਿਪਿੰਗ ਫ੍ਰੀ ਹੋਊਗੀ ਸਾਰੀ। ਦੁਬਾਰਾ ਰਿਕੁਐਸਟ ਕਰਦੇ ਹਾਂ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤਾਂ ਕਿ ਆਉਣ ਵਾਲੇ ਸੂਟ ਨਵੇਂ ਨਵੇਂ ਸੂਟਾਂ ਦੀ ਤੁਸੀਂ ਵੀਡੀਓ ਦੇਖ ਸਕੋ ਤੇ ਸੋਹਣੇ ਸੋਹਣੇ ਸੂਟ ਮੰਗਵਾ ਸਕੋ। ਧੰਨਵਾਦ।